ਮੇਰੇ ਚਾਚੇ ਦਾ ਮੁੰਡਾ ਜੀ ਉਹ, ਜਸਕਰਨ ਸਿੰਘ ਹੈ ਜੀ।
ਕੀ ਨਾਮ ਸੀ ਉਹਨਾਂ ਦਾ? ਕਿੰਨੀ ਕੁ
ਅਠਾਈ ਉਨੱਤੀ ਸਾਲ ਦਾ ਜੀ।
ਪਤਾ ਲੱਗਿਆ ਕੁਛ ਕਿਸ ਤਰ੍ਹਾਂ ਹੋਇਆ ਕਿਵੇਂ?
ਦੱਸ ਰਹੇ ਨੇ ਵੀ ਰੋਂਗ ਸਾਈਡ ਬੱਸ ਆਉਂਦੀ ਸੀ, ਉਹਨੇ ਰੱਖ ਲਈ।
ਨਹੀਂ, ਫੈਕਟਰੀ ਦੀ ਸੀ ਜਾਂ ਸਕੂਲ ਦੀ ਸੀ ਬੱਸ? ਫੈਕਟਰੀ ਦੀ।
ਫੈਕਟਰੀ ਸੀ ਬੱਸ।
ਕੀ ਅਹ, ਕਿੰਨੇ ਕੁ ਵਜੇ ਦੀ ਘਟਨਾ ਹੈ? ਤੁਹਾਨੂੰ ਕਿੱਦਾਂ ਫੋਨ ਆਇਆ?
ਵੀਰੇ, ਸਾਨੂੰ ਤਾਂ ਫੋਨ ਆਇਆ, ਲੋਕਲ ਬੰਦੇ ਦਾ ਫੋਨ ਆਇਆ, ਉਹਨਾਂ ਨੇ ਦੱਸਿਆ ਵੀ ਐਕਸੀਡੈਂਟ ਵਗੈਰਾ ਹੋ ਗਿਆ।
ਉਰੇ ਦੇ ਲੋਕਲ ਬੰਦੇ ਨੇ
ਕਿੱਥੋਂ ਆ ਰਹੇ ਸੀ?
ਇਹ ਤਾਂ ਮ- ਮੋਹਾਲੀ ਤੋਂ ਆ ਰਹੇ ਸੀ ਕੰਮ ਤੋਂ ਜੀ।
ਆਪਣੇ ਕੰਮ ਤੋਂ।
ਕਿਹੜਾ ਪਿੰਡ ਹੈ ਨਾ ਜੀ?
ਰਾਏਪੁਰ ਪਿੰਡ ਹੈ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਵੀ ਇਨਸਾਫ ਹੋਣਾ ਚਾਹੀਦਾ, ਬੱਸ ਵਾਲਿਆਂ ਨੂੰ ਸ- ਸ- ਸਜ਼ਾ ਹੋਣੀ ਚਾਹੀਦੀ ਹੈ ਉਹਨੂੰ, ਡਰਾਈਵਰ ਨੂੰ।
ਤੇ ਫੜਿਆ ਗਿਆ ਡਰਾਈਵਰ?
ਕਹਿ ਰਹੇ ਆ ਵੀ ਪੁਲਿਸ ਲੈ ਗਈ ਚੱਕ ਕੇ ਜੀ।
ਹੁਣ ਤੋਂ ਘੰਟਾ ਪਹਿਲਾਂ ਜੀ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਰੇ ਹੋਈ ਆ ਸੌਂਸ ਪਿੰਡ ਸੌਂਸਪੁਰ ਦੇ ਮੋੜ ਤੇ, ਜੋ ਕਿ ਇੱਕ ਨੌਜਵਾਨ ਮੁੰਡਾ ਜਿਹਦੀ ਡੈਥ ਹੋ ਚੁੱਕੀ ਆ। ਸਕੂਲ ਵਾਲੀ, ਸੌਰੀ, ਫੈਕਟਰੀ ਵਾਲੀ ਬੱਸ ਇੱਧਰੋਂ ਆ ਰਹੀ ਰੌਂਗ ਸਾਈਡ ਤੋਂ, ਜੋ ਕਿ ਮੁੰਡੇ ਨੂੰ ਸਾਹਮਣੇ ਚੱਕ ਲਿਆ, ਉਹਦੀ ਮੌਕੇ ਤੇ ਉਹੀ ਡੈਥ ਹੋ ਗਈ। ਜਿੱਥੇ ਸਾਨੂੰ ਪਤਾ ਲੱਗਿਆ ਵੀ ਇਹ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ, ਨਾ ਇਸਦੇ ਪਿਓ ਸੀ ਇਹਨਾਂ ਦਾ ਜੀ। ਮੈਂ ਤਾਂ ਇਹ ਇਹਦੀ ਡੈਥ ਹੋ ਗਈ, ਇਹਨੂੰ ਕੋਈ ਨਾ ਕੋਈ ਇਨਸਾਫ ਦਿੱਤਾ ਜਾਵੇ ਜੀ ਪਰਿਵਾਰ ਨੂੰ।
ਮਤਲਬ ਕਿ ਘਰ ਦਾ ਇਕਲੌਤਾ ਪੁੱਤ ਸੀ ਜਿਹਦੇ ਜਿਹਦੇ ਸਿਰ ਤੇ ਗੁਜ਼ਾਰਾ ਚੱਲਦਾ ਸੀ।
ਘਰ ਦਾ ਲੌਤਾ ਇਹ ਮੁੰਡਾ ਸੀ ਜੀ, ਚੱਲਦਾ ਸੀ। ਇਹ ਵੀ ਹੁਣ ਵਿਚਾਰਾ ਕਹਿੰਦੇ ਡਿਊਟੀ ਕਰਕੇ ਆ ਰਿਹਾ ਸੀ ਮੋਹਾਲੀ ਤੋਂ, ਜਿੱਥੇ ਸਾਨੂੰ ਪਤਾ ਲੱਗਿਆ ਇੱਕ ਵਾਰੀ। ਤਾਂ ਮੈਂ ਤਾਂ ਇਹੀ ਗੱਲ ਕਹੂੰਗਾ ਵੀ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ, ਨਾ ਸਿਰ ਤੇ ਪਿਓ ਸੀ, ਇਹਨੂੰ ਇਨਸਾਫ ਦਿੱਤਾ ਜਾਵੇ ਮੁੰਡੇ ਨੂੰ।
ਜਿਹਦੀ ਬੱਸ ਆ, ਬੱਸ ਦਾ ਡਰਾਈਵਰ ਆ ਜਿਹੜਾ ਉਹ ਫੜਿਆ ਗਿਆ?
ਉਹ ਪੁਲਿਸ ਲੈ ਗਈ ਬੱਸ ਦੇ ਡਰਾਈਵਰ ਨੂੰ ਫੜ ਕੇ ਜੀ, ਹੁਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਜੀ। ਪੁਲਿਸ ਉੱਥੇ ਆ ਗਈ ਸੀ ਵੀਹ ਪੱਚੀ ਮਿੰਟ ਬਾਅਦ ਹੀ, ਪੁਲਿਸ ਨੇ ਪੂਰੀ ਕਾਰਵਾਈ ਕੀਤੀ ਆ।
ਪਤਾ ਲੱਗਿਆ ਕੁਛ ਕਿਹੜੀ ਫੈਕਟਰੀ ਦੀ ਬੱਸ ਆ?
ਨਹੀਂ, ਕੁਝ ਨਹੀਂ ਪਤਾ ਲੱਗਿਆ ਹਾਲੇ ਤੱਕ ਜੀ। ਜਿੱਥੇ ਤੱਕ ਸਾਨੂੰ ਵੀ ਤਾਂ ਮੋਟਰਸਾਈਕਲ ਨੂੰ ਅੱਗ ਵੀ ਮੂਹਰੇ ਲੱਗੀ ਹੋਈ ਆ,
ਤੇ ਬੱਸ ਵੀ ਕਾਫੀ ਦੂਰ ਖੜੀ ਹੈ ਤੇ ਬੋਡੀ ਕਾਫੀ ਦੂਰ ਪਈ ਹੈ।
ਕਿਉਂਕਿ ਬੋਡੀ ਉਰੇ ਕੇ ਡਿੱਗੀ ਜੀ, ਫਿਰ ਬੱਸ ਵਾਲਾ ਘੜੀ ਮੋਟਰਸਾਈਕਲ ਘੜੀਸਦਾ ਲੈ ਕੇ ਗਿਆ ਜੀ ਉੱਥੇ ਤੋਂ।
ਕਿੰਨੀ ਕੁ ਦੂਰ ਤੱਕ ਖੜੀ ਹੈ?
ਇਹ ਹੈਗੀ ਆ ਤਕਰੀਬਨ ਪੰਜਾਹ ਕੁ ਮੀਟਰ ਮੁੰਡੇ ਨੂੰ ਘੜੀਸਿਆ ਜੀ, ਉੱਥੇ ਆ ਕੇ ਮੋਟਰਸਾਈਕਲ ਨੂੰ ਅੱਗ ਲੱਗ ਗਈ।